ਸੂਰਜ ਦੀਆਂ ਕਿਰਨਾਂ ਤੋਂ ਹੋੜ, ਫਿਰ ਤੋਂ ਆਪਣੀ ਹਿੰਮਤ ਜੋੜ। ਹੁਣ ਵਕਤ ਬਦਲਣਾ ਹੈ ਤੈਨੂੰ, ਧਾਰਾ ਦੀ ਦਿਸ਼ਾ ਨੂੰ ਮੋੜ। ਲੱਗੇ ਰਹੋ ਤੁਸੀਂ ਡਟ ਕੇ, ਚੱਲਿਆ ਕਰੋ ਕੁਝ ਹਟ ਕੇ। ਕੀ ਤੁਸੀਂ ਜਾਣਦੇ ਹੋ, ਝੋਨੇ ਦੀ ਫਸਲ ਵਿੱਚ ਸ਼ੀਥ ਬਲਾਈਟ ਜਾਂ ਗਲਣ ਦੀ ਸਮੱਸਿਆ ਉਤਪਾਦਨ ਨੂੰ 25 ਤੋਂ 40% ਤੱਕ ਘਟਾ ਸਕਦੀ ਹੈ? ਸ਼ੀਥ ਬਲਾਈਟ ਝੋਨੇ ਦੀ ਫਸਲ ਵਿੱਚ ਸ਼ੁਰੂਆਤੀ ਅਵਸਥਾ ਤੋਂ ਲੱਗਣ ਵਾਲਾ ਇੱਕ ਵਿਨਾਸ਼ਕਾਰੀ ਰੋਗ ਹੈ, ਜਿਸ ਦਾ ਫਸਲ ਦੇ ਉਤਪਾਦਨ ਅਤੇ ਗੁਣਵੱਤਾ ਉੱਤੇ ਕਾਫੀ ਦੁਸ਼ਪ੍ਰਭਾਵ ਪੈਂਦਾ ਹੈ। ਝੋਨੇ ਦੀ ਸ਼ੁਰੂਆਤੀ ਅਵਸਥਾ ਤੋਂ ਹੀ ਸ਼ੀਥ ਬਲਾਈਟ ਅਨੁਕੂਲ ਸਥਿਤੀਆਂ, ਜਿਵੇਂ 25 ਤੋਂ 30 ਡਿਗਰੀ ਸੈਲਸੀਅਸ ਤਾਪਮਾਨ, ਉੱਚ ਨਮੀ ਦੀ ਹਾਲਤ ਵਿੱਚ ਬੂਟੇ ਨੂੰ ਰੋਗਗ੍ਰਸਤ ਕਰ ਦਿੰਦਾ ਹੈ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਨਾਈਟ੍ਰੋਜਨ ਖਾਦ ਦੀ ਵਰਤੋਂ, ਸੰਘਣੀ ਬੁਆਈ ਜਾਂ ਲਗਾਤਾਰ ਮੀਂਹ ਜਾਂ ਓਸ ਤੋਂ ਪੱਤੀਆਂ ਦਾ ਲੰਬੇ ਸਮੇਂ ਤੱਕ ਗਿੱਲਾ ਰਹਿਣਾ ਵੀ ਰੋਗ ਦੇ ਸੰਕਰਮਣ ਨੂੰ ਤੇਜ਼ੀ ਤੋਂ ਵਧਾਉਂਦਾ ਹੈ। ਇਸ ਦੇ ਲੱਛਣ ਪੱਤੀਆਂ ਅਤੇ ਤਣੇ ਦੇ ਹੇਠਲੇ ਹਿੱਸੇ ਤੇ ਹਰੇ ਭੂਰੇ ਧੱਬਿਆਂ ਦੇ ਰੂਪ ਵਿੱਚ ਦਿਖਾਈ ਦਿੰਦੇ ਹਨ। ਰੋਗ ਪੂਰੇ ਕੱਲੇ ਵਿੱਚ ਫੈਲ ਕੇ ਤਣੇ ਨੂੰ ਕਮਜ਼ੋਰ ਕਰ ਦਿੰਦਾ ਹੈ। ਗੰਭੀਰ ਸਥਿਤੀਆਂ ਵਿੱਚ ਸੰਕਰਮਣ ਮੁੰਜਰਾਂ ਤੱਕ ਪਹੁੰਚ ਕਰ ਦਾਣਿਆਂ ਦੇ ਭਰਾ ਅਤੇ ਉਤਪਾਦਨ ਨੂੰ ਪ੍ਰਭਾਵਿਤ ਕਰਦਾ ਹੈ। ਉਪਲਬਧ ਰਸਾਇਣਾਂ ਦੇ ਪ੍ਰਤੀ ਪ੍ਰਤੀਰੋਧਕਤਾ ਸ਼ੀਥ ਬਲਾਈਟ ਤੇ ਨਿਯੰਤਰਣ ਦੀਆਂ ਕੋਸ਼ਿਸ਼ਾਂ ਨੂੰ ਘੱਟ ਅਸਰਦਾਰ ਅਤੇ ਖਰਚੀਲਾ ਬਣਾ ਦਿੰਦਾ ਹੈ। ਕਿਸਾਨਾਂ ਦੀ ਇਸ ਸਮੱਸਿਆ ਦੇ ਸਭ ਤੋਂ ਵਧੀਆ ਪ੍ਰਬੰਧਨ ਲਈ ਖੇਤੀਬਾੜੀ ਜਗਤ ਦੀ ਅਗਰਣੀ ਕੰਪਨੀ ਸੁਮਿਟੋਮੋ ਆਪਣੀਆਂ ਨਿਰੰਤਰ ਕੋਸ਼ਿਸ਼ਾਂ ਅਤੇ ਅਨੁਸੰਧਾਨ ਤੋਂ ਲੈ ਕੇ ਆਈ ਹੈ ਪੇਟੈਂਟਡ ਸਮਾਧਾਨ ਓਰਮੀ, ਕੁਝ ਹਟ ਕੇ। ਓਰਮੀ ਆਪਣੀ ਸਹਕਿਰਿਆਤਮਕ ਗਤੀਵਿਧੀ ਅਤੇ ਵਿਸ਼ੇਸ਼ ਐਂਟੀਬਾਇਓਟਿਕ ਗੁਣਾਂ ਦੇ ਕਾਰਨ ਲਕਸ਼ਿਤ ਰੋਗ ਦੀ ਉੱਲੀ ਤੇ ਬੇਹੱਦ ਅਸਰਕਾਰਕ ਹੈ। ਓਰਮੀ ਰੋਗਜਨਕ ਉੱਲੀ ਦੀ ਕੋਸ਼ਿਕਾ ਵਿਕਾਸ ਨੂੰ ਅਵਰੁੱਧ ਕਰ ਰੋਗ ਦੇ ਸੰਕਰਮਣ ਨੂੰ ਫੈਲਣ ਤੋਂ ਰੋਕ ਦਿੰਦਾ ਹੈ। ਸੰਪਰਕ ਅਤੇ ਪ੍ਰਣਾਲੀਗਤ ਤਰੀਕੇ ਤੋਂ ਬੂਟੇ ਦੇ ਹਰ ਭਾਗ ਵਿੱਚ ਪਹੁੰਚ ਕਰ ਮਜ਼ਬੂਤ ਰੱਖਿਆ ਪ੍ਰਣਾਲੀ ਬਣਾਉਂਦਾ ਹੈ। ਉੱਲੀ ਤੇ ਇੱਕੋ ਸਮੇਂ ਕਈ ਥਾਵਾਂ ਤੇ ਅਸਰਕਾਰਕ ਹੋਣ ਦੇ ਕਾਰਨ ਹੋਰ ਰਸਾਇਣਾਂ ਦੇ ਮੁਕਾਬਲੇ ਓਰਮੀ ਤੋਂ ਮਿਲਦਾ ਹੈ ਬਿਹਤਰ ਰੋਗ ਪ੍ਰਬੰਧਨ। ਓਰਮੀ ਬੂਟੇ ਦੀ ਮੈਟਾਬੋਲਿਜ਼ਮ ਕਿਰਿਆ ਨੂੰ ਵਧਾ ਕੇ ਬੂਟੇ ਦੀ ਸਿਹਤ ਵਿੱਚ ਸੁਧਾਰ ਲਿਆਉਂਦਾ ਹੈ, ਜਿਸ ਦੇ ਨਾਲ ਬੂਟੇ ਹਰੇ ਭਰੇ ਹੋ ਜਾਂਦੇ ਹਨ। ਅੰਦਰੂਨੀ ਤੌਰ ਤੇ ਮਜ਼ਬੂਤ ਬੂਟੇ, ਤੰਦਰੁਸਤ ਸੁਰੱਖਿਅਤ ਕੱਲੇ ਅਤੇ ਹਰੀ ਭਰੀ ਫਸਲ ਬਿਹਤਰ ਉਤਪਾਦਨ ਦਾ ਆਧਾਰ ਬਣਾਉਂਦੇ ਹਨ ਅਤੇ ਤੁਹਾਨੂੰ ਮਿਲਦਾ ਹੈ ਆਪਣੀ ਮਿਹਨਤ ਦਾ ਬਿਹਤਰ ਨਤੀਜਾ, ਵਧੇਰੇ ਅਤੇ ਗੁਣਵੱਤਾ ਉਪਜ ਦੇ ਰੂਪ ਵਿੱਚ। ਬਿਹਤਰ ਨਤੀਜਿਆਂ ਲਈ ਓਰਮੀ 400 ਮਿਲੀਲੀਟਰ ਪ੍ਰਤੀ ਏਕੜ ਦੀ ਦਰ ਤੋਂ ਛਿੜਕਾਵ ਰੋਗ ਲੱਗਣ ਤੋਂ ਪਹਿਲਾਂ ਜਾਂ ਰੋਗ ਦੇ ਸ਼ੁਰੂਆਤੀ ਲੱਛਣ ਵਿਖਾਈ ਦੇਣ ਤੇ ਕਰੋ। ਹੁਣ ਸਮਾਂ ਹੈ ਆਪਣੇ ਖੇਤੀ ਦੇ ਤਰੀਕਿਆਂ ਵਿੱਚ ਆਧੁਨਿਕ ਬਦਲਾਅ ਕਰਨ ਦਾ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦਾ। ਓਰਮੀ, ਕੁਝ ਹਟ ਕੇ।